ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਤੇਈ ਸੌ ਚੌਂਹਠ ਈਟੀਟੀ ਬੇਰੁਜ਼ਗਾਰ ਅਧਿਆਪਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਦੀ ਜੋ ਕਾਲ ਸੀ, ਸੰਗਰੂਰ ਮੋਰਚੇ ਦੀ ਕਾਲ ਸੀ ਤਿੰਨ ਤਰੀਕ ਦੀ ਵੇਰਕਾ ਮਿਲਕ ਪਲਾਂਟ ਦੇ ਵਿੱਚ। ਸੋ ਜਿਹੜੇ ਸਾਥੀ ਅੱਜ ਇੱਥੇ ਪਹੁੰਚੇ ਨੇਗੇ, ਸਾਰਿਆਂ ਤੋਂ ਪਹਿਲਾਂ ਉਹ ਸਾਥੀਆਂ ਦਾ, ਜਾਗਦੀ ਜ਼ਮੀਰ ਵਾਲੇ ਜਿਹੜੇ ਸਾਥੀ ਨੇਗੇ, ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲ ਤੋਂ ਧੰਨਵਾਦ ਕਰਦੇ ਆਂਗੇ। ਸੋ ਨਾਲ ਹੀ ਜਿਹੜੇ ਘਰਾਂ 'ਚ ਬੈਠੇ ਸਾਥੀ ਨੇ, ਜੋ ਸਿਰਫ ਗਰੁੱਪਾਂ ਦੇ ਵਿੱਚ ਗੱਲਾਂ ਕਰਦੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਤੁਸੀਂ ਜੋ ਗਰੁੱਪਾਂ ਦੇ ਵਿੱਚ ਆਪਦੀ ਭੂਮਿਕਾ ਨਿਭਾਈ, ਉਹਦਾ ਵੀ ਧੰਨਵਾਦ। ਔਰ ਜਿਨ੍ਹਾਂ ਨੇ ਸਾਨੂੰ ਨਾ ਪੱਖੀ ਹੁੰਗਾਰੇ ਦਿੱਤੇ, ਉਹ ਵੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਦੱਸ ਦਈਏ ਵੀ ਅੱਜ ਦਾ ਜੋ ਪ੍ਰੋਟੈਸਟ ਸੀ, ਉਸ ਦੇ ਸਬੰਧ ਦੇ ਵਿੱਚ ਜੋ ਡਿਪਾਰਟਮੈਂਟ ਵੱਲੋਂ, ਸੌਰੀ, ਪ੍ਰਸ਼ਾਸਨ ਵੱਲੋਂ ਆ ਛੇ ਚਾਰ ਦੋ ਹਜ਼ਾਰ ਚੌਵੀ ਦੀ ਮੀਟਿੰਗ ਦਾ ਪ੍ਰਬੰਧ ਸਿੱਖਿਆ ਮੰਤਰੀ ਜੀ ਨਾਲ ਕੀਤਾ ਗਿਆ। ਸੋ ਸਮੂਹ ਕੇਡਰ ਦੀ ਜਿਹੜੀ ਛੇ ਤਿੰਨ, ਸੌਰੀ, ਛੇ ਤਿੰਨ ਦੀ ਜਿਹੜੀ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ, ਸੋ ਸਮੂਹ ਕੇਡਰ ਦੀ ਸਹਿਮਤੀ ਦੇ ਨਾਲ ਆ ਜਿਹੜੀ ਇਹ ਮੀਟਿੰਗ ਨੂੰ ਐਕਸੈਪਟ ਕੀਤਾ ਗਿਆ। ਸੋ ਜਥੇਬੰਦੀ ਹੈ ਜਿਹੜੀ ਮੀਟਿੰਗ ਕਰਨ ਜਾਊ ਔਰ ਸਿੱਖਿਆ ਮੰਤਰੀ ਨਾਲ ਟੇਬਲ ਟਾਕ ਤੇ ਜਿਹੜੇ ਆਪਣੀ ਗੱਲਬਾਤ ਆ, ਹਾਂ, ਉਹ ਤੇ ਰੱਖੂਗਾ।
ਸਾਡੀਆਂ ਗੱਲਾਂ ਤੇ ਖਰਾ ਉਤਰਨ ਜਿਹੜਾ ਵਿਸ਼ਵਾਸ ਵਾਅਦੇ ਤੇ ਖਰਾ।
ਔਰ ਜਿਵੇਂ ਤੁਸੀਂ ਸਾਡੇ ਨਾਲ ਸਾਥ ਦਿੱਤਾ ਗਿਆ, ਪਹਿਲਾਂ ਵੀ ਦਿੱਤਾ, ਹੁਣ ਵੀ ਦਿੱਤਾਗਾ, ਸੋ ਇਸੇ ਤਰ੍ਹਾਂ ਸਾਥ ਬਣਾ ਕੇ ਰੱਖਣਾ ਜੀ। ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀ ਨੂੰ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਸਾਨੂੰ ਇੱਥੇ ਵਿਸ਼ਵਾਸ ਮਿਲਿਆ ਹੈ, ਮਤਲਬ ਇੱਕ ਮੰਗ ਪੱਤਰ ਜਿਹੜਾ ਸਾਡਾ ਸੀਗਾ ਦਿੱਤਾ, ਉਹਦੇ ਤੇ ਮਤਲਬ ਵਿਚਾਰ ਚਰਚਾ ਕਰਕੇ ਪ੍ਰਸ਼ਾਸਨ ਨੇ ਸਾਨੂੰ ਛੇ ਤਿੰਨ ਦੋ ਹਜ਼ਾਰ ਚੌਵੀ ਦੀ ਮੀਟਿੰਗ ਹੈ ਸਾਡੇ ਮਾਣਯੋਗ ਸਾਡੇ ਆਪਣੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨਾਲ ਦਿੱਤੀ ਹੈ। ਸਾਨੂੰ ਪੂਰਾ ਮਾਣ ਹੈ, ਭਰੋਸਾ ਹੈ। ਉਹ ਛੇ ਤਰੀਕ ਦੀ ਮੀਟਿੰਗ ਹੈ ਜਿਹੜੀ ਸਾਨੂੰ ਮਿਲੀ ਵੀ ਹੈ, ਸਾਡੇ ਸਾਥੀ ਆਗੂ ਜਾਣਗੇ ਮੀਟਿੰਗ ਦੇ ਵਿੱਚ। ਅ, ਸਿੱਖਿਆ ਮੰਤਰੀ ਜੀ ਸਾਡੇ ਅ, ਜਿਹੜੀ ਭਰਤੀ ਹੈ ਉਹ ਉਹਦੇ ਸੰਬੰਧ ਵਿੱਚ ਸਾਡੇ ਨਾਲ ਜੋ ਕਮਿਟਮੈਂਟ ਹੋਈ ਹੈ, ਸਾਨੂੰ ਜੋ ਮੀਟਿੰਗ ਮਿਲੀ ਹੈ, ਉਹਦੇ ਤੇ ਖਰਾ ਉਤਰਨਗੇ ਤੇ ਸਾਡਾ ਜਿਹੜਾ ਹੈਗਾ ਪਿਛਲੇ ਚਾਰ ਸਾਲਾਂ ਦੀ ਤਕਲੀਫ ਹੈ, ਦੁੱਖ ਹੈ, ਉਹਨੂੰ ਵੰਡਾਉਣ 'ਚ ਸਹਾਈ ਹੋਣਗੇ। ਜਿਹੜੀ ਮੀਟਿੰਗ ਹੈ ਉਹਨੂੰ ਸਫਲ ਬਣਾਉਣਗੇ। ਸਫਲ ਕੀ, ਸਫਲ ਤੋਂ ਭਾਵ ਜਿਹੜੀ ਸਾਡੀ ਮੀਟਿੰਗ ਹੈ ਇਹਨੂੰ ਅੰਤਮ ਹੀ ਕਰ ਦੇਣਗੇ ਮੀਟਿੰਗ ਨੂੰ। ਸਾਨੂੰ ਮਾਣ ਹੈ ਸਾਡੇ ਪੰਜਾਬ ਸਰਕਾਰ ਤੇ, ਅਸੀਂ ਧੰਨਵਾਦ ਹੀ ਕਰਾਂਗੇ। ਸਾਨੂੰ ਲੱਗਦਾ ਵੀ ਇਹ ਸਾਨੂੰ ਯਕੀਨ ਹੈਗਾ ਵੀ ਛੇ ਤਰੀਕ ਨੂੰ ਸਾਨੂੰ ਸਿੱਖਿਆ ਮੰਤਰੀ ਜੀ ਸਾਡੀ ਝੋਲੀ ਭਰ ਕੇ ਤੋਰਨਗੇ। ਬਹੁਤ ਬਹੁਤ ਧੰਨਵਾਦ।
ਸੋ ਇੱਕ ਗੱਲ ਹੋਰ ਪ੍ਰਸ਼ਾਸਨ ਨੂੰ ਅਸੀਂ ਕਲੀਅਰ ਕਰ ਦਈਏ ਵੀ ਜੇ ਛੇ ਤਿੰਨ ਦੀ ਮੀਟਿੰਗ ਤੋਂ ਪ੍ਰਸ਼ਾਸਨ ਜਾਂ ਸਿੱਖਿਆ ਮੰਤਰੀ ਸਾਹਿਬ ਕਿਸੇ ਗੱਲੋਂ ਭੱਜਦੇ ਦਿਖਦੇ ਨੇ, ਤਾਂ ਗੰਭੀਰਪੁਰ ਵੀ ਕੋਈ ਜ਼ਿਆਦਾ ਦੂਰ ਨਹੀਂ ਤੇ ਸਤੌਜ ਵੀ ਕੋਈ ਜ਼ਿਆਦਾ ਦੂਰ ਨਹੀਂ। ਸੋ ਤੇਈ ਸੌ ਚੌਂਹਠ ਦਾ ਇਤਿਹਾਸ ਆ ਜਿਹੜਾ, ਉਹ ਸੰਗਰੂਰ ਪ੍ਰਸ਼ਾਸਨ ਵੀ ਬੜੀ ਚੰਗੀ ਤਰ੍ਹਾਂ ਜਾਣਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸਾਨੂੰ ਮਜਬੂਰ ਨਾ ਕਰੋ ਵੀ ਅਸੀਂ ਪਹਿਲਾਂ ਵਾਲੇ ਰਸਤਿਆਂ ਤੇ ਉਤਰ ਆਈਏ। ਜੇ ਅਸੀਂ ਪਹਿਲਾਂ ਵਾਲੇ ਰਸਤੇ ਤੇ ਉਤਰ ਆਈਏ ਤਾਂ ਬਜਿੰਦਰ ਸਿੰਗਲਾ ਵਾਂਗੂ ਜਿਵੇਂ ਪਤਾ ਨਹੀਂ ਲੱਗ ਰਿਹਾ ਅੱਜ, ਤਾਂ ਕੱਲ੍ਹ ਨੂੰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦਾ ਵੀ ਸੰਗਰੂਰ ਤੋਂ ਜਾਂ ਗੰਭੀਰਪੁਰ ਤੋਂ ਪਤਾ ਨਹੀਂ ਲੱਗਣਾ। ਸੋ ਇਹ ਗੱਲਾਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਈਟੀਟੀ ਪਾਸ ਜਿਹੜੇ ਤੇਈ ਸੌ ਚੌਂਹਠ ਤੁਸੀਂ ਬੇਰੁਜ਼ਗਾਰ ਵਾਲੇ ਅਧਿਆਪਕ ਯੂਨੀਅਨ ਹੈਗੀ ਆ, ਤੁਹਾਡੀ ਛੇ ਤਰੀਕ ਨੂੰ ਸਾਢੇ ਗਿਆਰਾਂ ਵਜੇ
ਯੈਸ ਸਰ, ਯੈਸ.
ਜੀ ਜੀ ਸਰ,
ਸਿੱਖਿਆ ਮੰਤਰੀ ਨਾਲ ਮੀਟਿੰਗ ਹੋਈ ਆ। ਤੁਸੀਂ ਤਿੰਨ ਚਾਰ ਜਣੇ ਆਪਣੇ ਕੋਈ ਵੀ ਜਿਹੜੇ ਤੁਹਾਡੇ ਨੁਮਾਇੰਦੇ ਹੈਗੇ ਨੇ, ਇਹ ਨਹੀਂ ਹੈਗਾ ਵੀ ਸਾਰੇ ਚੱਲ ਜਾਓ ਉੱਥੇ, ਤਿੰਨ ਚਾਰ ਜਣੇ ਲੈ ਕੇ ਆਪਣੇ, ਠੀਕ ਹੈ?
ਨੁਮਾਇੰਦੇ ਸਰ। ਠੀਕ ਹੈ। ਨਹੀਂ ਨਹੀਂ ਸਰ, ਨਹੀਂ ਨਹੀਂ, ਡਿਸਪਲਿਨ ਦੇ ਵਿੱਚ। ਹਾਂਜੀ,
ਹਾਂ, ਤੁਸੀਂ ਆਪਣੀ ਮੀਟਿੰਗ ਉਹਨਾਂ ਨਾਲ ਕਰ ਲਿਓ ਤੁਸੀਂ, ਜੋ ਵੀ ਤੁਹਾਡੀਆਂ ਮੰਗਾਂ ਹੈਗੀਆਂ ਉੱਥੇ ਸੁਣੀਆਂ ਜਾਣ, ਠੀਕ ਹੈ ਜੀ?
ਠੀਕ ਹੈ, ਠੀਕ ਹੈ ਸਰ, thank you.
ਠੀਕ ਹੈ, thank you.